ਹਾਂਜੀ ਦੋਸਤੋ, ਪਹਿਲਾ ਰਿਸ਼ਤਾ ਅੱਜ ਕੁੜੀ ਦਾ ਹੈ। ਨਾਮ ਕੌਰ, ਜਨਮ ਉੱਨੀ ਸੌ ਛਿਆਨਵੇਂ, ਕੱਦ ਪੰਜ ਫੁੱਟ ਛੇ ਇੰਚ, ਪੜ੍ਹਾਈ ਐਮਏ ਬੀਐਡ ਹੈ, ਆਈਲੈਟਸ ਸਾਢੇ ਛੇ ਬੈਂਡ ਹੈ, ਏਰੀਆ ਕੁੜੀ ਦਾ ਰਾਮਪੁਰਾ ਫੂਲ ਹੈ। ਡਿਮਾਂਡ ਮੁੰਡਾ ਕੈਨੇਡਾ ਪੀਆਰ ਹੋਵੇ, ਮੁੰਡੇ ਕੋਲੇ ਜ਼ਮੀਨ ਚਾਰ ਤੋਂ ਪੰਜ ਕਿੱਲੇ ਹੋਣ। ਹਾਂਜੀ, ਅਗਲਾ ਰਿਸ਼ਤਾ ਵੀ ਕੁੜੀ ਦਾ ਹੈ। ਨ- ਨਾਮ ਕੌਰ ਹੈ, ਜਨਮ ਉੱਨੀ ਸੌ ਸਤਾਸੀ, ਕੱਦ ਪੰਜ ਫੁੱਟ ਸੱਤ ਇੰਚ ਹੈ, ਪੜ੍ਹਾਈ ਕੁੜੀ ਦੀ ਐਮਏ ਪੰਜਾਬੀ ਹੈ, ਏਰੀਆ ਬਠਿੰਡਾ ਹੈ। ਡਿਮਾਂਡ ਜੇ ਮੁੰਡਾ ਕੈਨੇਡਾ ਪੀਆਰ ਹੈ ਤਾਂ ਅੱਠ ਤੋਂ ਦਸ ਕਿੱਲੇ ਜ਼ਮੀਨ ਹੋਵੇ, ਜੇ ਪੰਜਾਬ 'ਚ ਹੈ ਤਾਂ ਘੱਟੋ ਘੱਟ ਪੰਦਰਾਂ ਕਿੱਲੇ ਜ਼ਮੀਨ ਹੋਵੇ। ਇਹਨਾਂ ਨੂੰ ਤਲਾਕਸ਼ੁਦਾ ਮੁੰਡਾ ਵੀ ਮਨਜ਼ੂਰ ਹੈ। ਹਾਂਜੀ, ਅਗਲਾ ਰਿਸ਼ਤਾ ਵੀ ਕੁੜੀ ਦਾ ਹੈ। ਨਾਮ ਕੌਰ, ਜਨਮ ਉੱਨੀ ਸੌ ਉਣਾਨਵੇਂ, ਗੋਤ ਰੰਧਾਵਾ, ਪੜ੍ਹਾਈ ਐਮਏ ਹਿਸਟਰੀ ਬੀਐਡ, ਕੁੜੀ ਤਲਾਕਸ਼ੁਦਾ ਹੈ, ਏਰੀਆ ਰਾਮਪੁਰਾ ਫੂਲ ਹੈ। ਡਿਮਾਂਡ ਮੁੰਡੇ ਕੋਲ ਜ਼ਮੀਨ ਅੱਠ ਤੋਂ ਦਸ ਕਿੱਲੇ ਹੋਵੇ, ਮੁੰਡਾ ਪੜ੍ਹਿਆ ਲਿਖਿਆ ਹੋਵੇ। ਜੇ ਮੁੰਡਾ ਤਲਾਕਸ਼ੁਦਾ ਹੈ ਤਾਂ ਬੱਚਾ ਨਾ ਹੋਵੇ। ਹਾਂਜੀ, ਅੱਜ ਦਾ ਅਗਲਾ ਰਿਸ਼ਤਾ ਮੁੰਡੇ ਦਾ ਹੈ। ਨਾਮ ਸਿੰਘ, ਡੇਟ ਆਫ ਬਰਥ ਉੱਨੀ ਸੌ ਤਰਾਨਵੇਂ, ਕੱਦ ਪੰਜ ਫੁੱਟ ਦਸ ਇੰਚ, ਪੜ੍ਹਾਈ B C A, ਮੁੰਡਾ ਸਰਕਾਰੀ ਨੌਕਰੀ ਤੇ ਹੈ, ਏਰੀਆ ਰਾਮਪੁਰਾ ਫੂਲ ਹੈ, ਮੁੰਡੇ ਕੋਲ ਜ਼ਮੀਨ ਸੱਤ ਕਿੱਲੇ ਹੈ। ਡਿਮਾਂਡ ਕੁੜੀ ਪੜ੍ਹੀ ਲਿਖੀ ਸੋਹਣੀ ਹੋਵੇ, ਖਾਨਦਾਨੀ ਹੋਵੇ, ਕੁੜੀ ਦਾ ਕੱਦ ਪੰਜ ਫੁੱਟ ਪੰਜ ਇੰਚ ਤੋਂ ਘੱਟ ਨਾ ਹੋਵੇ। ਹਾਂਜੀ, ਅਗਲਾ ਰਿਸ਼ਤਾ ਮੁੰਡੇ ਦਾ ਹੈ। ਨਾਮ ਸਿੰਘ, ਜਨਮ ਉੱਨੀ ਸੌ ਛਿਆਨਵੇਂ, ਕੱਦ ਛੇ ਫੁੱਟ, ਪੜ੍ਹਾਈ ਡਿਪਲੋਮਾ ਆਟੋਮੋਬਾਈਲ, ਜ਼ਮੀਨ ਚਾਰ ਕਿੱਲੇ, ਮੁੰਡਾ ਕੈਨੇਡਾ ਪੀਆਰ ਹੈ, ਏਰੀਆ ਪਟਿਆਲਾ ਹੈ। ਡਿਮਾਂਡ ਕੁੜੀ ਪੜ੍ਹੀ ਲਿਖੀ ਸੋਹਣੀ ਹੋਵੇ ਅਤੇ ਖਾਨਦਾਨੀ ਹੋਵੇ। ਹਾਂਜੀ, ਅਗਲਾ ਰਿਸ਼ਤਾ ਮੁੰਡੇ ਦਾ ਹੈ। ਨਾਮ ਸਿੰਘ, ਜਨਮ ਉੱਨੀ ਸੌ ਨੜਿਨਵੇਂ, ਕੱਦ ਛੇ ਫੁੱਟ, ਪੜ੍ਹਾਈ ਬੀਐਸਸੀ ਐਗਰੀਕਲਚਰ ਹੈ, ਜ਼ਮੀਨ ਸੱਤ ਕਿੱਲੇ ਹੈ, ਮੁੰਡਾ ਪੰਜਾਬ ਪੁਲਿਸ 'ਚ ਹੈ, ਏਰੀਆ ਫਰੀਦਕੋਟ ਹੈ। ਡਿਮਾਂਡ ਕੁੜੀ ਸੋਹਣੀ, ਪੜ੍ਹੀ ਲਿਖੀ ਤੇ ਖਾਨਦਾਨੀ ਹੋਵੇ, ਕੱਦ ਪੰਜ ਫੁੱਟ ਪੰਜ ਇੰਚ ਤੋਂ ਘੱਟ ਨਾ ਹੋਵੇ।